ਆਇਆ ਹੈਗਾ, ਚਲੋ ਇਹ ਤਾਂ ਕੁਦਰਤੀ ਆਫਤ ਹੋ ਗਈ ਜੀ। ਪੰਜਾਬ ਸਰਕਾਰ ਇਹਦਾ ਕਿਸਾਨਾਂ ਵਾਸਤੇ ਕੀ ਕਰ ਰਹੀ ਹੈ?
ਦੇਖੋ, ਪਹਿਲਾਂ ਤਾਂ ਇਹ ਬੜੀ ਮੰਦਭਾਗੀ ਹੈ ਕਿਉਂਕਿ ਸਾਰੇ ਲੋਕ ਇੱਥੇ ਖੜੇ ਆ ਤੇ ਘਰ ਨੇ ਸਾਰੇ ਪਾਣੀ ਦੇ ਵਿੱਚ ਘਿਰੇ ਹੋਏ ਆ। ਸੋ ਬਹੁਤ ਇਹ ਮੰਦਭਾਗੀ ਹੈ, ਪਰ ਕੁਦਰਤ ਨੂੰ ਕੋਈ ਰੋਕ ਨਹੀਂ ਸਕਦਾ। ਹੁਣ ਇਹ ਸਾਰਾ ਜਿਵੇਂ ਕੁਦਰਤ ਨੇ ਕੀਤਾ ਹੈ, ਇੰਨੀਆਂ ਬਰਸਾਤਾਂ ਹੋਈਆਂ ਨੇ ਜਿਹਦੇ ਕਰਕੇ ਇਹ ਸਾਰਾ ਜਿਹੜਾ ਨੁਕਸਾਨ ਹੋ ਰਿਹਾ। ਹੁਣ ਅਜਿਹੇ ਸਮੇਂ ਦੇ ਉੱਤੇ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ, ਸਰਕਾਰ ਕੀ ਕਰ ਸਕਦੀ ਹੈ, ਉਹ ਅਸੀਂ ਕਰਨ ਲੱਗੇ ਹਾਂ। ਹੁਣ ਇੱਥੇ ਹੜ੍ਹ ਦੇ ਵਿੱਚ ਘਿਰੇ ਪਾਣੀ ਦੇ ਵਿੱਚ ਲੋਕਾਂ ਨੂੰ ਹਰ ਤਰ੍ਹਾਂ ਦੀ ਰਾਹਤ ਦਿੱਤੀ ਜਾਵੇ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸੋ ਇਹਦੇ ਲਈ ਸਾਡਾ ਸਾਰਾ ਐਡਮਿਨਿਸਟ੍ਰੇਸ਼ਨ, ਸਾਡੇ ਸਾਰੇ ਅਧਿਕਾਰੀ ਖੜੇ ਨੇ, ਡੀਸੀ ਮੈਡਮ ਖੜੇ ਨੇ, ਡੀਸੀ ਸਾਰੇ ਨੀਚੇ ਤੋਂ ਉੱਪਰ ਤੱਕ, ਪਟਵਾਰੀ ਤੇ ਲੈ ਕੇ ਸਾਰੇ ਅਧਿਕਾਰੀ ਖੜੇ ਨੇ। ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ, ਐਸਸੀ ਐਕਸ਼ਨ ਸਾਰੇ ਉਹ ਖੜੇ ਨੇ। ਮਤਲਬ ਅਸੀਂ ਦੂਜੇ ਸ਼ਬਦਾਂ ਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ ਵੀ ਜੇ ਮੈਡੀਕਲ ਫੈਸਿਲਿਟੀ ਦੀ ਲੋੜ ਹੈ ਅਸੀਂ ਉਹ ਪਹੁੰਚਾਈਏ, ਕਿਤੇ ਸੁੱਕੇ ਰਾਸ਼ਨ ਦੀ ਲੋੜ ਹੈ ਉਹ ਅਸੀਂ ਪਹੁੰਚਾਈਏ, ਕਿਤੇ ਪਸ਼ੂਆਂ ਦੇ ਲਈ ਦਵਾਈਆਂ ਦੀ ਲੋੜ ਹੈ ਉਹ ਅਸੀਂ ਪਹੁੰਚਾਈਏ। ਜੋ ਚੀਜ਼ ਵੀ ਲੋੜੀਂਦੀ ਹੈ ਉਹ ਅਸੀਂ ਅੱਜ ਲੋਕਾਂ ਨੂੰ ਮੁਹੱਈਆ ਕਰਾਈਏ। ਸਾਰੇ ਕੋਆਰਡੀਨੇਸ਼ਨ ਦੇ ਨਾਲ ਉਹ ਅਸੀਂ ਸਾਰਾ ਕੰਮ ਕਰ ਰਹੇ ਹਾਂ। ਤੇ ਆ ਦੱਸ ਵੀ ਰਹੇ ਆ, ਸਰਪੰਚ ਸਾਹਿਬ ਖੜੇ ਆ ਤੇ ਸਾਰੇ ਨਗਰ ਨਿਵਾਸੀ ਖੜੇ ਆ। ਤੇ ਤਸੱਲੀ ਹੈ ਜੀ ਤੁਹਾਡੀ ਇਸ ਗੱਲ ਦੀ? ਤਾਂ ਸਮਾਨ ਦੀ ਤਾਂ ਕੋਈ ਕਮੀ ਨਹੀਂ ਹੈ?
ਸਮਾਨ ਜਿਹੜਾ ਆਇਆ ਸਾਨੂੰ ਮਿਲ ਗਿਆ।
ਸਰ, 2023 ਦੇ ਵਿੱਚ ਤੁਹਾਨੂੰ ਵੀਰਾਂ ਨੇ ਵੀ ਪੁੱਛਿਆ ਸੀ ਕਿ ਅਜੇ ਤੱਕ ਬਾਂਹ ਨਹੀਂ ਫੜੀ ਗਈ, ਲੋਕਾਂ ਦੇ ਘਰ ਢੱਠ ਗਏ ਸੀ, 6000 ਰੁਪਈਆ ਸਰਕਾਰ ਵੱਲੋਂ ਜਾਂ ਮੁਆਵਜ਼ਾ ਪਾਇਆ ਗਿਆ ਸੀ ਤੇ ਕੁੱਕੜੀ ਤੱਕ ਦਾ ਤੇ ਬੱਕਰੀਆਂ ਤੱਕ ਦੇ ਮੁਆਵਜ਼ੇ ਦੀ ਗੱਲ ਹੋਈ ਸੀ। ਜਦੋਂ ਲੋਕਾਂ ਨੂੰ ਮਿਲਦੇ ਆ ਨਾ, ਉਹ ਕਹਿੰਦੇ ਕੁੱਕੜੀਆਂ ਮੁਰਗੀਆਂ ਤੇ ਛੱਡੋ, ਤੰਜ ਕੱਸਦੇ, ਕਹਿੰਦੇ ਆਂਡਿਆਂ ਦੇ ਮੁਆਵਜ਼ੇ ਵੀ ਦੇ ਦਿੱਤੇ ਸਰਕਾਰ ਨੇ। ਇੱਥੋਂ ਦੀਆਂ ਗੱਲਾਂ ਹੋ ਗਈਆਂ।
ਦੇਖੋ, ਇਹ ਸਮਾਂ ਨਾ ਤਾਂ ਤੰਜ ਕਸਣ ਦਾ ਹੈ, ਨਾ ਇਹ ਸਮਾਂ ਦੂਸ਼ਣਬਾਜ਼ੀ ਦਾ ਹੈ। ਇਹ ਸਮਾਂ ਸਿਰਫ ਤੇ ਸਿਰਫ ਇਸ ਗੱਲ ਦਾ ਹੈ ਕਿ ਲੋਕਾਂ ਨੂੰ ਉਹਨਾਂ ਦੇ ਨਾਲ ਹਮਦਰਦੀ ਦੇ ਵਿੱਚ ਖੜਿਆ ਜਾਵੇ, ਉਹਨਾਂ ਦੀ ਜੋ ਸਮੱਸਿਆ ਜੋ ਕੋਈ ਵੀ ਹੱਲ ਕਰ ਸਕਦਾ ਹੈ। ਹੁਣ ਵੈਸੇ ਮੈਂ ਕਹਿਣਾ ਨਹੀਂ ਚਾਹੁੰਦਾ, ਜਿਹੜੇ ਮੁਰਗੀਆਂ ਦੇ ਮੁਆਵਜ਼ੇ ਦੀ ਗੱਲ ਕਰਦੇ ਨੇ ਉਹ ਸਾਰਾ ਕੁਝ ਤਾਂ ਉਹਨਾਂ ਦੇ ਹੱਥ ਦੇ ਵਿੱਚ ਹੈ, ਉਹੀ ਲੋਕ ਕਹਿ ਰਹੇ ਨੇ ਨਾ। ਮੈਂ ਪਰ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਹ ਸਮਾਂ ਕਿੰਤੂ ਪਰੰਤੂ ਦਾ ਨਹੀਂ ਹੈ। ਪਰ ਜੇ ਉਹ ਤੰਜ ਕੱਸਦੇ ਆ ਤਾਂ ਜ਼ਿੰਮੇਵਾਰੀ ਉਹਨਾਂ ਦੀ ਨਹੀਂ ਬਣਦੀ? ਉਹ ਸੈਂਟਰ ਗਵਰਨਮੈਂਟ ਨੂੰ ਕਹਿ ਨਹੀਂ ਸਕਦੇ 6800 ਰੁਪਇਆ ਕੌਣ ਤੈਅ ਕਰਦਾ? ਸੈਂਟਰ ਗਵਰਨਮੈਂਟ ਤੈਅ ਕਰਦੀ ਹੈ। ਕੋਈ ਪੈਸਾ ਜਿੰਨਾ ਆ ਅਸੀਂ ਝੱਲ ਰਹੇ ਹਾਂ, ਇਹ ਸਿਰਫ ਤੇ ਸਿਰਫ ਸੈਂਟਰ ਗਵਰਨਮੈਂਟ ਦੀ ਵਜ੍ਹਾ ਨਾਲ ਝੱਲ ਰਹੇ ਹਾਂ ਅਸੀਂ। ਇਹ ਜਿਹੜਾ ਦਰਿਆਵਾਂ ਦੇ ਵਿੱਚ ਹੜ੍ਹ ਆ ਰਹੇ ਨੇ, ਸਾਡੇ ਡੈਮ ਭਰੇ ਹੋਏ ਨੇ, ਅਸੀਂ ਪਾਣੀ ਛੱਡਣ ਦੇ ਲਈ ਮਜਬੂਰ ਹੋ ਰਹੇ ਹਾਂ, ਉਹ ਕਿਹਦੇ ਕਰਕੇ ਹੋ ਰਹੇ ਹਾਂ? ਉਹ ਇਹਨਾਂ ਕਰਕੇ ਹੋ ਰਹੇ ਹਾਂ। ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਸ਼ੁਰੂ ਤੋਂ ਧੱਕਾ ਹੋਇਆ। ਜੇ ਪਾਣੀਆਂ ਦੀ ਵੰਡ ਕੀਤੀ ਪਾਣੀਆਂ ਦੀ ਵੰਡ ਕੀਤੀ ਤਾਂ ਸਾਰਾ ਪਾਣੀ ਸੀ ਜਿਹੜਾ, ਇਹ ਰਿਪੇਰੀਅਨ ਐਕਟ ਹੁੰਦਾ, ਉਹਦਾ ਮਤਲਬ ਇਹ ਹੈ ਕਿ ਜਿਹੜੇ ਦਰਿਆ ਜਿਹੜੀ ਸਟੇਟ ਵਿੱਚ ਦੀ ਲੰਘਦੇ ਨੇ ਉਸ ਪਾਣੀ ਤੇ ਉਹਦਾ ਹੱਕ ਆ।
ਲੰਘਦੇ ਆ, ਹੱਕ ਬਿਲਕੁਲ।
ਤੇ ਇੱਥੇ ਰਾਜਸਥਾਨ ਦਾ ਪੂੰਛ ਨਹੀਂ ਲੱਗਦੀ ਕਿਤੇ, ਰਾਜਸਥਾਨ ਹਰਿਆਣੇ ਦੀ ਨਹੀਂ ਕਿਤੇ ਪੂੰਛ ਲੱਗਦੀ, ਪਾਣੀ ਸਾਰਾ ਉਹਨਾਂ ਨੂੰ ਦੇਤਾ।
ਹੂੰ ਹੂੰ
ਤੇ ਉਸ ਸਮੇਂ ਨਹੀਂ ਕਲਾਜ ਪਾਣੀ ਚਾਹੀਦੀ ਸੀ ਕਿ ਜੇ ਉਹਨਾਂ ਨੂੰ ਪਾਣੀ ਦੇਣਾ ਹੈ ਤਾਂ ਇਹਨਾਂ ਦਰਿਆਵਾਂ ਕਰਕੇ ਜੋ ਨੁਕਸਾਨ ਹੋਣਾ ਤੇ ਉਹ 'ਚ ਵੀ ਹਿੱਸੇਦਾਰ ਬਣ ਜਾਣ।
ਮੁਆਵਜ਼ਾ ਲਿਆ ਜਾਵੇ। ਹਾਂ।
ਤੇ ਖੜਿਆ ਕੋਈ ਹੋਇਆ ਕਿ ਸਾਡੇ ਲਈ? ਅੱਜ ਇਹਨਾਂ ਦੀ ਬੀਜੇਪੀ ਦੀ ਸਰਕਾਰ ਉੱਥੇ ਵੀ ਹੈ। ਤੇ ਤੰਜ ਕੱਸਣਾ ਬੜਾ ਆਸਾਨ ਹੈ, ਤੰਜ ਨਹੀਂ ਕੱਸਣਾ ਚਾਹੀਦਾ, ਇਸ ਸਮਾਂ ਤੰਜ ਕੱਸਣ ਦਾ ਨਹੀਂ। ਜੇ ਉਹਨਾਂ ਨੂੰ ਹਮਦਰਦੀ ਹੈ ਇਹਨਾਂ ਲੋਕਾਂ ਦੇ ਨਾਲ, ਉੱਥੇ ਜਾਣ, ਉੱਥੇ ਜਾ ਕੇ ਗੱਲ ਕਰਨ ਵੀ ਸਾਡਾ ਪਾਣੀ ਤਾਂ ਸਾਰਾ ਖੋਹ ਲਿਆ ਤੁਸੀਂ, ਸਾਰਾ ਪਾਣੀ ਖੋਹ ਕੇ ਉੱਥੇ ਦੇਤਾ, ਤੇ ਇਹ ਮਰਨ ਪਿੱਛੇ ਤੇ ਅਸੀਂ ਆ, ਪੰਜਾਬ ਹੈ ਮਰਨ ਪਿੱਛੇ।
ਹੂੰ
ਅੱਜ ਮੈਨੂੰ ਇਹ ਦੱਸੋ ਤੁਸੀਂ, ਇਹ ਤੇ ਇਹ ਵੀ ਚਾਹੁੰਦੇ ਆ ਕਿ ਡੈਮ ਭਰ ਜਾਣ ਜੀ ਪੂਰੇ, ਪਾਣੀ ਨਾ ਛੱਡੋ। ਅੱਜ ਹਿਮਾਚਲ ਗਵਰਨਮੈਂਟ ਨੇ ਕਿਹਾ ਪਾਣੀ ਨਾ ਛੱਡੋ, ਪਰ ਸਾਨੂੰ ਪਤਾ ਹੈ ਜੇ ਪਾਣੀ ਅਸੀਂ ਪੂਰਾ ਭਰ ਕੇ, ਜਿਵੇਂ 2023 ਦੇ ਵਿੱਚ 7 ਲੱਖ ਕਿਊਸਿਕ ਪਾਣੀ ਇੱਕ ਦਿਨ ਆ ਗਿਆ ਸੀ, ਸਾਰਾ ਪੰਜਾਬ ਡੁੱਬ ਗਿਆ ਸੀ। ਹੌਲੀ ਹੌਲੀ ਪਾਣੀ ਛੱਡਣ ਨਾਲ ਲੋਕ ਬਚ ਵੀ ਜਾਣਗੇ। ਅਸੀਂ ਤੇ ਆਪਣੀ ਪਲਾਨਿੰਗ ਦੇ ਨਾਲ ਚੱਲ ਰਹੇ ਹਾਂ। ਉਹ ਕਹਿੰਦੇ ਨਹੀਂ ਡੈਮ ਭਰ ਲਓ। ਕਿਉਂ ਡੈਮ ਭਰ ਲਿਆ? ਹਿੱਸੇਦਾਰੀ ਆ ਕੇ ਮੰਗਣ ਲੱਗ ਜਾਣਗੇ, ਹਲੋ ਜੀ ਇੰਨਾ ਪਾਣੀ ਡੈਮਾਂ 'ਚ ਹੋ ਗਿਆ, ਸਾਡਾ ਇੰਨਾ ਹਿੱਸਾ, ਸਾਡਾ ਇੰਨਾ ਹਿੱਸਾ। ਸੋ ਇਸ ਕਰਕੇ ਪੰਜਾਬ ਨੇ ਬਹੁਤ ਜ਼ਖਮ ਸਹੇ ਨੇ, ਪੰਜਾਬ ਨਾਲ ਹਰ ਕਦਮ ਤੇ ਧੱਕਾ ਹੋਇਆ, ਇੱਕ ਵਾਰੀ ਨਹੀਂ ਹੋਇਆ, ਕਈ ਵਾਰੀ ਹੋਇਆ। ਪਰ ਇਹ ਆ ਤੰਜ ਕਸਣ ਦੇ ਪਿੱਛੇ ਮੈਂ ਜ਼ਰੂਰ ਕਹਿਣੀ ਚਾਹੁੰਦਾ, ਇਹ ਤੰਜ ਤੁੰਜ ਨਹੀਂ ਕਸਣ ਦਾ ਸਮਾਂ। ਜੇ ਕਰਨਾ ਕੁਝ ਜਾ ਕੇ ਕਰੋ, ਉੱਥੇ ਕਹੋ ਜਿਹੜੇ ਸਾਨੂੰ ਤੋਹਫੇ ਦਿੰਦੇ ਨੇ ਆ 532 ਕਰੋੜ ਸਪੈਸ਼ਲ ਅਸਿਸਟੈਂਟ ਜੀ ਤੋਹਫਾ, ਕਾਹਦਾ ਤੋਹਫਾ ਜੀ?
ਬਾਂਹ ਫੜ ਲਿਆ। ਹੂੰ
ਇਹ ਪੈਸੇ ਸੈਂਟਰ ਗਵਰਨਮੈਂਟ ਦੇ ਕੋਈ ਲਹਿਦਾ ਪੈਸੇ ਆ? ਸਾਡੇ ਕੋਈ ਲਹਿਦਾ ਪੈਸੇ ਆ? ਇਹ ਤੇ ਲੋਕਾਂ ਦੇ ਪੈਸੇ ਆ ਨਾ, ਗਰੀਬ ਲੋਕਾਂ ਦੇ ਪੈਸੇ ਨੇ ਜਿਹੜੇ ਟੈਕਸ ਦੇ ਰੂਪ ਦੇ ਵਿੱਚ ਸਾਨੂੰ ਦਿੰਦੇ ਆ। ਸੋ ਇਸ ਕਰਕੇ ਇਹ ਗੱਲਾਂ ਨਹੀਂ ਹੈ। ਅਸੀਂ ਤਾਂ ਦੇਖੋ ਹਮਦਰਦੀ ਨਾਤੇ ਆਏ ਆ, ਹਮਦਰਦੀ ਆ ਸਾਨੂੰ। ਸਾਰੇ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਨੇ ਇਹ ਆ, ਸਾਰਿਆਂ ਦੇ ਜਿਹੜੇ ਫੋਨ ਨੰਬਰ ਨੇ ਇੱਥੇ ਹੋਣਗੇ ਸਾਡੇ ਕੋਲੇ, ਜਿੰਨੇ ਘਰ ਘਿਰੇ ਹੋਏ ਨੇ।
ਹੂੰ
ਸਾਡੇ ਅਫਸਰਾਂ ਦੇ ਨੰਬਰ ਇਹਨਾਂ ਘਿਰੇ ਹੋਏ ਘਰਾਂ ਦੇ ਲਵੇ ਹੋਣਗੇ। ਜਦੋਂ ਮਰਜ਼ੀ ਸਾਨੂੰ ਕਾਲ ਕਰਨ, ਅਸੀਂ ਫੋਨ ਕਰਕੇ ਪੁੱਛਾਂਗੇ ਕਿ ਕਿਸ ਚੀਜ਼ ਦੀ ਜ਼ਰੂਰਤ ਹੈ। ਅਸੀਂ ਹੁਣ ਇਸ ਟਾਈਮ ਤਾਂ ਇਹੀ ਕਰ ਸਕਦੇ ਹਾਂ, ਤੁਸੀਂ ਕਰ ਰਹੇ ਹੋ।
ਸਰ ਸਰ, 2023 ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਇੱਥੇ ਘਾਟ ਤੇ ਆਏ ਸੀਗੇ। ਉਹ ਕਹਿ ਕੇ ਗਏ ਸੀ ਹਰ ਇੱਕ ਦਾ ਜਿਹੜਾ ਹੈਗਾ ਬਣਦਾ ਜਿਹੜਾ ਹੈਗਾ ਮਕਾਨਾਂ ਦਾ ਜਾਂ ਮੁਆਵਜ਼ਾ ਦਿੱਤਾ ਜਾਵੇਗਾ।
ਮੁਆਵਜ਼ਾ
ਪਰ ਇੱਥੇ ਸਰ ਕੁਝ ਧੀਰੇ ਘਰ ਦੇ ਕੁਝ ਇਹੋ ਜਿਹੇ ਪਰਿਵਾਰ ਹੈਗੇ ਜੋ 2 ਸਾਲ ਹੋ ਗਏ ਸਰ, ਉਹ ਅਜੇ ਵੀ ਤਰਪਾਲਾਂ 'ਚ ਬੈਠੇ ਨੇ।
ਤਰਪਾਲਾਂ 'ਚ ਬੈਠੇ ਹੋਏ।
ਮੈਂ ਉਹੀ ਗੱਲ ਕਹਿਣ ਲੱਗਿਆ, ਉਹੀ ਗੱਲ ਮੈਂ ਕਰ ਰਿਹਾ ਵੀ ਕਿਉਂ ਨਹੀਂ ਮਿਲੇ। ਅਸੀਂ ਇਸ ਗੱਲ ਦੀ ਦੇਖੋ ਸਾਡੀ ਜਾਣਕਾਰੀ ਦੇ ਵਿੱਚ ਨਹੀਂ ਸੀ, ਪਰ ਹੁਣ ਮੈਂ ਡੀਸੀ ਸਾਹਿਬ ਨੂੰ ਤੁਰੰਤ ਕਿਹਾ।
ਸਰ, ਅਫਸਰਸ਼ਾਹੀ ਤੁਹਾਡੇ ਨਾਲ ਹੀ ਹੈ, ਜਾਣਕਾਰੀ ਕਿੱਥੋਂ ਮਿਲਦੀ ਹੈ? ਅਫਸਰਸ਼ਾਹੀ ਤੁਹਾਡੇ ਨਾਲ ਬੈਠੀ ਹੋਈ ਹੈ।
ਆਹ ਹੁਣ ਤੁਹਾਡੇ ਸਾਹਮਣੇ ਤਾਂ ਕਹਿਤਾ, ਮੈਂ ਤਾਂ ਅੱਜ ਆਇਆ ਨਾ ਇੱਥੇ, ਤੁਹਾਡੇ ਸਾਹਮਣੇ ਇਹ ਗੱਲ ਕਹਿਤੀ ਵੀ ਜਿੱਥੇ ਵੀ ਕਿਤੇ ਕੋਈ ਕੁਤਾਹੀ ਹੋਈ ਹੈ ਅਸੀਂ ਉਹਨੂੰ ਸੁਧਾਰਾਂਗੇ, ਉਸ ਦਾ ਹੱਲ ਵੀ ਕਰਾਂਗੇ।
ਹਾਂਜੀ ਹਾਂਜੀ।
ਹੁਣ ਜਿਹੜੀਆਂ ਗੱਲਾਂ ਸਾਡੇ ਵੱਸ ਨਹੀਂ, ਅਸੀਂ ਨਹੀਂ ਲਾਰਾ ਲਾ ਕੇ ਜਾਂਦੇ। ਫਿਰ ਰੱਬ ਨਾ ਕਰੇ ਕਦੇ ਫੇਰ ਪਾਣੀ ਆ ਜੇ, ਤੇ ਫਿਰ ਇੱਥੇ ਆਹੀ ਆਪਾਂ ਹੀ ਪੱਤਰਕਾਰ ਹੋਈਏ, ਇੱਥੇ ਮਨ ਕਰੇ ਅਸੀਂ ਦੁਬਾਰੇ ਹੋਈਏ, ਫਿਰ ਕਹਿ ਦੂੰ ਜੀ ਇਹ ਕਹਿ ਕੇ ਗਏ। ਤੇ ਹੁਣ ਇਹਨਾਂ ਨੇ ਗੱਲ ਕੀਤੀ ਆ ਕਿ ਜਿਹੜੀਆਂ ਜ਼ਮੀਨਾਂ ਦੀ ਗਰਦੌਰੀਆਂ 2007 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਬੀਜੇਪੀ ਉਹ 'ਚ ਹਿੱਸੇਦਾਰ ਸੀ, ਥੀ ਨਾ ਬੀਜੇਪੀ ਹਿੱਸੇਦਾਰ।
ਹਾਂ ਹਾਂ
ਅਟਲ ਬਿਹਾਰੀ ਵਾਜਪਾਈ ਨੇ, ਜਿਵੇਂ ਬਜ਼ੁਰਗ ਦੱਸ ਰਹੇ ਨੇ, ਅਟਲ ਬਿਹਾਰੀ ਵਾਜਪਾਈ ਜੀ ਨੇ ਫੈਸਲਾ ਕੀਤਾ ਸੀ। ਅਟਲ ਬਿਹਾਰੀ ਵਾਜਪਾਈ ਫੈਸਲਾ ਕਰਦਾ ਹੈ, ਉਸੋਂ ਦੀ ਸਹਾਇਕ ਜਿਹੜੀ ਸਰਕਾਰ ਹੈ, ਉਹਨਾਂ ਦੀ ਖੁਦ ਦੀ ਸਰਕਾਰ ਇਹਨਾਂ ਤੇ ਕੈਂਚੀ ਚਲਾਉਂਦੀ ਹੈ, ਤੇ ਫਿਰ ਤਾਂ ਕੀ ਹੱਲ ਕਰਾਂਗੇ?
ਸਰ, ਪੰਜਾਬ ਸਰਕਾਰ ਕੀ ਖਾਸ ਕਰੂਗੀ ਇਹਨਾਂ ਵਾਸਤੇ? ਤੁਸੀਂ ਕੇਂਦਰ ਸਰਕਾਰ ਨੂੰ ਤਾਂ ਕੋਸ ਹੀ ਰਹੇ ਹੋ, ਪੰਜਾਬ ਸਰਕਾਰ ਨੂੰ ਕੀ ਕਰੋਗੇ?
ਮੈਂ ਕੋਸ ਨਹੀਂ ਰਿਹਾ, ਮੈਂ ਬਿਲਕੁਲ ਕੋਸ ਨਹੀਂ ਰਿਹਾ, ਮੈਂ ਕੋਸ, ਤੁਸੀਂ ਗੱਲ ਕੀਤੀ ਨਾ ਤੰਜ ਦੀ, ਮੈਂ ਉਹਦਾ ਜਵਾਬ ਦਿੱਤਾ ਹੈ।
ਪੰਜਾਬ ਸਰਕਾਰ ਕੀ ਦਊਗੀ? ਹਾਂ ਬਿਲਕੁਲ, ਹਾਂ ਬਿਲਕੁਲ।
ਕੋਈ ਕੋਸ ਨਹੀਂ ਰਿਹਾ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ।
ਨਹੀਂ, ਪੰਜਾਬ ਸਰਕਾਰ ਇਹਨਾਂ ਲੋਕਾਂ ਦੀ ਬਾਂਹ ਫੜਨ ਵਾਸਤੇ ਕੀ ਕਰ ਰਹੀ ਹੈ?
ਅੱਜ ਕੋਸਨ, ਅੱਜ ਮੈਨੂੰ ਐ ਦੱਸੋ, ਇੱਕ ਮਿੰਟ, ਇੱਕ ਮਿੰਟ, ਮੈਨੂੰ ਐਂ ਦੱਸੋ, ਕੋਸਣ ਵਾਲੀ ਕਿਹੜੀ ਗੱਲ ਹੈ? ਕੀ ਇਹ ਨਹੀਂ ਜ਼ਰੂਰੀ ਵੀ ਆ ਜਿਹੜਾ ਸਾਡਾ ਨੁਕਸਾਨ ਹੋ ਰਿਹਾ, ਜਿਹੜੇ ਪਾਣੀ ਸਾਥੋਂ ਲੈਂਦੇ ਨੇ, ਉਹ ਹਿੱਸੇਦਾਰ ਨਹੀਂ ਹੋਣੇ ਚਾਹੀਦੇ? ਦੱਸੋ ਮੈਨੂੰ, ਤੁਸੀਂ ਦੱਸ ਦਿਓ।
ਬਿਲਕੁਲ ਚਾਹੀਦੇ, ਪਰ ਸਰਕਾਰ
ਤੇ ਮੈਂ ਉਹ ਕੀ ਗੱਲ ਕਰਨਾ, ਮੈਂ ਕੋਸ ਨਹੀਂ ਰਿਹਾ, ਮੈਂ ਸੱਚਾਈ ਕਹਿ ਰਿਹਾ।
ਨਹੀਂ, ਇੱਕ ਉਸਨੇ ਹੁੰਦਾ ਕਿ ਤੰਜ ਕਸਣ ਤੁਸੀਂ ਉਹਨਾਂ ਨੂੰ ਨਹੀਂ, ਮੈਂ ਇਹ ਗੱਲ ਕੀਤੀ ਸੀ ਕਿ ਤੁਸੀਂ ਹੁਣ ਸਰਕਾਰ, ਪੰਜਾਬ ਸਰਕਾਰ ਇਹਨਾਂ ਲੋਕਾਂ ਵਾਸਤੇ ਕੀ ਕਰੂਗੀ?
ਪੰਜਾਬ ਸਰਕਾਰ ਇਹ ਕਰ ਰਹੀ ਹੈ ਵੀ ਇਹਨਾਂ ਨੂੰ ਕਿਸੇ ਕਿਸਮ ਦੀ ਜਾਂ ਪਾਣੀ ਖੜਿਆ ਕੋਈ ਤਕਲੀਫ ਨਾ ਹੋਵੇ, ਹਰ ਚੀਜ਼ ਇਹਨਾਂ ਨੂੰ ਮੁਹੱਈਆ ਹੋਵੇ, ਇਹਨਾਂ ਨੂੰ ਇਹ ਅਹਿਸਾਸ ਨਾ ਹੋਵੇ ਕੋਈ ਸਾਡੀ ਬਾਂਹ ਨਹੀਂ ਫੜ ਰਿਹਾ। ਆ ਸਾਡਾ, ਜਿਵੇਂ ਮੈਂ ਪਹਿਲਾਂ ਦੱਸਿਆ, ਸਾਰਾ ਪ੍ਰਸ਼ਾਸਨ, ਸਾਰੇ ਅਫਸਰ ਸਾਹਿਬਾਨ ਖੜੇ ਆ, ਕਿਸ਼ਤੀਆਂ ਖੜੀਆਂ ਨੇ, ਹਰ ਇੱਕ ਦੇ ਘਰੇ ਜਾ ਕੇ ਰਾਸ਼ਨ ਪਹੁੰਚਾਈਏ। ਅੱਜ ਜ਼ਿੰਮੇਵਾਰੀ ਸਾਡੀ ਇਹ ਹੈ, ਪਾਣੀ ਉਤਰੇਗਾ, ਮੁਆਵਜ਼ਾ ਦੇਵਾਂਗੇ। ਮੁਆਵਜ਼ੇ ਦੇ ਲਈ rules and regulation centre government ਨੇ ਬਣਾਏ ਹੋਏ ਨੇ, ਉਹਦੇ ਮੁਤਾਬਕ ਅਸੀਂ ਮੁਆਵਜ਼ਾ ਵੀ ਦੇਵਾਂਗੇ। ਪੰਜਾਬ ਸਰਕਾਰ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਹੈ, ਲੋਕਾਂ ਦੀ ਸਰਕਾਰ ਹੈ। ਮੁੱਖ ਮੰਤਰੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ, ਕੱਲੀ ਕੱਲੀ ਗੱਲ ਤੇ ਪਹਿਰਾ ਦੇ ਰਹੇ ਨੇ। ਅਸੀਂ ਹੁਣ ਚਾਰੇ ਜ਼ਿਲ੍ਹਿਆਂ ਦੇ ਵਿੱਚ ਦੋ ਦੋ ਮਿਨਿਸਟਰਾਂ ਦੀ ਡਿਊਟੀ ਲਾਈ ਹੈ। ਮੈਂ ਕਿਉਂਕਿ ਮੇਰਾ ਮਹਿਕਮਾ, ਇਸ ਲਈ ਮੈਂ ਤਾਂ ਵੈਸੇ ਆਇਆ। ਦੋ ਦੋ ਮੰਤਰੀ ਸਾਡੇ ਇੱਥੇ ਆ ਕੇ ਬੈਠਣਗੇ, ਜੋ ਵੀ ਪੋਸੀਬਲ ਹੋਏਗਾ ਅਸੀਂ ਸਾਰਾ ਕੁਝ ਕਰਕੇ ਦੇਵਾਂਗੇ।
ਹਾਂ, ਠੀਕ ਹੈ ਜੀ, thank you.
ਚਲਿਏ ਜੀ।